ਤੇ ਪੰਜਾਬੀਆਂ ਨੇ ਇੱਕ ਹੋਰ ਕੰਮ ਕੀਤਾ ਜਿਹਦੇ ਕਰਕੇ ਪੰਜਾਬੀਅਤ ਨੂੰ ਜਿਹੜਾ ਡਿਫੇਮ ਕੀਤਾ ਗਿਆ ਵੀ ਫੇਕ ਮੈਰਿਜਸ ਦਾ ਰੁਝਾਨ ਪਹਿਲਾਂ ਕੈਨੇਡਾ ਵਰਗੇ ਮੁਲਕਾਂ ਤੋਂ ਸ਼ੁਰੂ ਹੋਇਆ ਸੀ ਤੇ ਹੁਣ ਆਸਟ੍ਰੇਲੀਆ ਵਰਗੇ ਮੁਲਕਾਂ ਦੇ ਵਿੱਚ ਫਿਲਹਾਲ ਚੱਲੀ ਜਾਂਦਾ ਹੈਗਾ।
ਉਹਦਾ ਸਭ ਤੋਂ ਵੱਡਾ ਕਾਰਨ ਹੈ ਜੀ, ਲੋਕਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਪੀ ਆਰ ਲੈਣ ਲਈ ਲੱਗ ਰਹੇ ਆ।
ਜੀ।
ਇਸ ਕਰਕੇ ਲੋਕ ਫੇਕ ਮੈਰਿਜਸ ਵੱਲ ਜਾ ਰਹੇ ਆ।
ਹੂੰ
ਸਟੂਡੈਂਟ ਗੋਰੇ ਕਾਲੀਆਂ ਨਾਲ ਵਿਆਹ ਕਰਾ ਰਹੇ ਆ, ਮੁੰਡੇ ਕੁੜੀਆਂ, ਤਾਂ ਜੋ ਪੱਕੇ ਹੋ ਸਕਣ।
ਹੂੰ
ਸੋ ਤੁਸੀਂ YouTube ਤੇ TikTok ਤੇ ਬਹੁਤ ਸਾਰੀਆਂ advertisement ਦੇਖੋਗੇ ਆਸਟ੍ਰੇਲੀਆ ਦੀਆਂ, ਜਿੱਥੇ ਉਹ ਕਹਿ ਰਹੇ ਆ ਕਿ ਇੰਨੇ ਪੈਸੇ ਲੈ ਕੇ ਆਓ, ਅਸੀਂ ਤੁਹਾਨੂੰ ਵਿਆਹ ਕਰਾ ਕੇ ਦਿੰਦੇ ਹਾਂ ਪੱਕੇ ਮੁੰਡੇ ਨਾਲ ਜਾਂ ਪੱਕੀ ਕੁੜੀ ਨਾਲ।
ਹੂੰ ਅ, ਔਲਖ ਸਾਹਿਬ, ਜੋੜੀਆਂ ਵੀ ਬਣੀਆਂ ਹੋਈਆਂ।
ਕਿਉਂ?
ਜੇ ਤੁਸੀਂ ਸੋਸ਼ਲ ਮੀਡੀਆ ਤੇ ਜਾਓ, ਤੁਸੀਂ Facebook account, Insta account, TikTok account, ਜਿਹਦੇ 'ਚ ਜੇ ਇੱਧਰ ਪੰਜਾਬੀ ਮੁੰਡਾ, ਉੱਧਰ ਜਾਂ ਸਾਹਮਣੇ ਨਾਲ ਦੀ ਉਹਦੇ ਪਾਰਟਨਰ ਗੋਰੀ ਆ ਜਾਂ ਕਾਲੀ ਆ, ਤੇ ਉਵੇਂ ਹੀ ਜੇ ਪੰਜਾਬਣ ਕੁੜੀ ਆ ਤੇ ਉਹਦੇ ਨਾਲ ਕੋਈ ਗੋਰਾ ਤੇ ਜਾਂ ਕਾਲਾ।
ਹਾਂਜੀ, ਇੱਕ ਦਲਾਲ ਟਾਈਪ ਕੰਮ ਚੱਲ ਪਿਆ ਜੀ।